ਹੈਲੋ ਦੋਸਤੋ, ਸਾਡੇ ਮਾਤਾ ਪਿਤਾ ਦੀ ਸਾਡੀ ਜ਼ਿੰਦਗੀ ਦੇ ਵਿੱਚ ਇੱਕ ਵੱਖਰੀ ਹੀ ਥਾਂ ਹੁੰਦੀ ਹੈ ਤੇ ਇਹ ਵੀ ਸੱਚ ਹੈ ਕਿ ਉਹਨਾਂ ਦੀ ਕਮੀ ਸਾਡੀ ਜ਼ਿੰਦਗੀ ਨੂੰ ਖੋਖਲਾ ਕਰ ਜਾਂਦੀ ਹੈ। ਕਿਤੇ ਨਾ ਕਿਤੇ ਸਾਡੀ ਆਤਮਾ 'ਤੇ ਉਦੋਂ ਸਭ ਤੋਂ ਜ਼ਿਆਦਾ ਭਾਰ, ਦਬਾਅ ਜਾਂ ਅਸੀਂ ਕਹੀਏ ਧੱਕਾ ਲੱਗਦਾ, ਜਦੋਂ ਅਸੀਂ ਆਪਣੇ ਮਾਤਾ ਪਿਤਾ ਦੇ ਕਰਜ਼ ਨੂੰ ਮੋੜਨ ਵਿੱਚ ਅਸਮਰੱਥ ਰਹਿ ਜਾਂਦੇ ਹਾਂ। ਤਾਂ ਮੈਂ AnitaDayanand ਇੱਕ ਅਜਿਹੀ ਹੀ ਕਵਿਤਾ ਲੈ ਕੇ ਆਈ ਹਾਂ, ਜਿਸ ਦੇ ਵਿੱਚ ਮੈਂ ਆਪਣੇ ਜਜ਼ਬਾਤ ਲਿਖੇ ਨੇ ਆਪਣੇ ਪਿਤਾ ਬਾਰੇ। ਤਾਂ ਸੁਣੋ। ਇਹ ਕੋਇਲ ਦੀਆਂ ਕੂਕਾਂ ਨੇ, ਇਹ ਕੋਇਲ ਦੀਆਂ ਕੂਕਾਂ ਨੇ, ਮੇਰੇ ਦਿਲ ਦੀਆਂ ਹੂਕਾਂ ਨੇ, ਜੋ ਹਰ ਵੇਲੇ ਚੇਤੇ ਆਉਣ, ਮੇਰੇ ਪਿਓ ਦੀਆਂ ਚੀਸਾਂ ਨੇ। ਉਮਰਾਂ ਦੇ ਵਿਛੋੜੇ ਨੇ, ਇਸ ਜੱਗ 'ਤੇ ਹੀ ਹੋਣੇ ਨੇ, ਹਾਏ ਕਿਵੇਂ ਦਿਆਂ ਦਿਲਾਸਾ, ਫਿਰ ਮੇਲ ਨਾ ਹੋਣੇ ਨੇ। ਇੱਕ ਭੁੱਲ ਜੋ ਹੋ ਗਈ ਸੀ, ਨਾ ਪਰਤ ਸਕੀ ਮੈਂ ਫਿਰ, ਉਹ ਸ਼ੂਲ ਬਣ ਗਈ ਐ, ਹੁਣ ਕੰਡੇ ਚੁਭਦੇ ਨੇ। ਕਿਵੇਂ ਲਵਾਂ ਫਿਰ ਉਡਾਣ, ਬਣ ਕੇ ਪਰਿੰਦਾ ਕੋਈ, ਮੇਰੇ ਖੰਭ ਜੋ ਟੁੱਟ ਗਏ ਨੇ, ਮੇਰੇ ਆਪਣੇ ਜੋ ਰੁੱਸ ਗਏ ਨੇ। ਕਿਵੇਂ ਲਿਆਵਾਂ ਮੋੜ, ਹਰ ਆਸ ਵੀ ਟੁੱਟ ਗਈ ਐ, ਇਹ ਸਾਹ ਜੋ ਚੱਲਦੇ ਨੇ, ਬਸ ਕਰਜ਼ਾ ਮੰਗਦੇ। ਧੰਨਵਾਦ ਦੋਸਤੋ, ਜੇ ਤੁਹਾਨੂੰ ਮੇਰੀ ਕਵਿਤਾ ਵਧੀਆ ਲੱਗੀ ਹੈ ਤਾਂ ਮੇਰੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ ਤੇ ਲਾਈਕ, ਕਮੈਂਟ ਜ਼ਰੂਰ ਕਰਿਓ। ਜੇ ਤੁਸੀਂ ਮੇਰੀ ਕਵਿਤਾਵਾਂ ਨੂੰ ਅੱਗੇ ਫੇਰ ਸੁਣਨਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।